ਹਰਜੀਤ ਸਿੰਘ rasulpur ਜਿਹੜੇ ਨੇ ਉਹ ਪਹਿਲੇ ਉਹਨਾਂ ਦੀ ਵੀਡੀਓ ਆਈ ਸੀਗੀ, ਫਿਰ ਉਹਦੇ ਬਾਅਦ ਤੁਸੀਂ ਜਿਹੜਾ ਹੈਗਾ ਤੁਹਾਡੀ ਬੜੀ ਤਿੱਖੀ ਜਿਹੜੀ ਹੈ ਸਟੇਟਮੈਂਟ ਆਈ।
ਜਿਹੜੀ ਪੰਜਾਬ ਦੀ ਗੱਲ ਕਰਦਾ, ਜਿਹੜਾ ਪੰਜਾਬ ਦਾ ਭਵਿੱਖ ਬਚਾਉਣਾ ਚਾਹੁੰਦਾ, ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦਾ, ਨਸ਼ਿਆਂ ਦਾ ਵਿਰੋਧ ਕਰਦਾ, ਆਪਦੇ ਹੱਕਾਂ ਦੀ ਗੱਲ ਕਰਦਾ ਸੀ, ਉਹਦੇ ਨਾਲ ਖੜ੍ਹਿਆ। ਉਹ ਬਾਣਾ ਪਾ ਕੇ ਜਿਹੜੇ ਗਲਤ ਫੈਸਲੇ ਲੈਂਦਾ, ਕਦੇ ਉਹਨੇ ਪੰਥ ਦੀ ਗੱਲ ਕਰੀ ਨਹੀਂ, ਕਦੇ ਉਹਨੇ ਪੰਜਾਬ ਦੀ ਗੱਲ ਨਹੀਂ ਕਰੀ। ਇੰਨੇ ਮੋਰਚੇ ਲੱਗੇ ਹੋਏ, ਕਿਹਦੇ ਵਿੱਚ ਗਿਆ ਉਹ?
ਔਰਤ ਤੇ ਕਿਉਂ ਚੁਣੀ ਗਈ? ਕਿਉਂਕਿ ਬੰਦੇ ਵੀ, ਮਰਦ ਵੀ ਇਹੋ ਜਿਹੇ ਹੈਗੇ ਨੇ ਜਿਹੜੇ ਕਈ ਇਹੋ ਜਿਹੇ ਕੰਮ ਕਰਦੇ ਨੇ ਜਿਹੜੇ ਕਿ ਇਕੱਲੀ ਇੱਕ ਕਿਸੇ ਔਰਤ ਦੇ ਨਾਲ ਜਾਂ ਕਿਸੇ ਹੋਰ ਪਾਸੇ ਉਹਦੇ ਇਸ ਤਰ੍ਹਾਂ ਦੇ ਕੋਈ ਸੰਬੰਧ ਹੋ ਸਕਦੇ ਆ ਜਾਂ ਇੱਦਾਂ ਦਾ ਕੁਛ ਉਹਨੇ ਕੀਤਾ ਹੋ ਸਕਦਾ ਹੈ।
ਜਿਹੜੀ ਕੰਚਨ ਕੁਮਾਰੀ ਸੀ, ਇੱਕ ਤਾਂ ਇਹਨੇ kamal kaur ਨਾਂ ਰੱਖ ਲਿਆ ਸਿੱਖ ਸਮਾਜ ਨੂੰ ਬਦਨਾਮ ਕਰਨ ਵਾਸਤੇ, ਕੌਰ ਲਾ ਲਿਆ ਸ਼ਬਦ ਇੱਕ ਤਾਂ ਉਸ ਤੋਂ। ਦੂਸਰਾ ਨੰਬਰ ਇਹਨੂੰ ਪਹਿਲਾਂ ਮਹਿਰੋਂ ਨੇ ਕਿਹਾ ਸੀਗਾ, ਉਹ ਤੁਹਾਡੇ ਕੋਲ ਵੀਡੀਓ ਵੀ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ, ਸਮਝਾਈ ਆ ਇਹ। ਅਤੇ ਉਦੋਂ ਵੀ ਉਹਨੇ ਗੱਲਬਾਤ ਕਰਕੇ ਆਪ ਸੁਣੀ ਹੋਣੀ ਸਾਰੀ ਡੈਲੀਕੇਸ਼ਨ ਉਹਨਾਂ ਦੀ। ਉਹਨੇ ਕਿਹਾ ਵੀ ਮੈਂ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਦੀ। 1.5-2 ਲੱਖ ਰੁਪਈਆ ਵੀ ਮਹਿਰੋਂ ਨੇ ਦਿੱਤਾ ਉਹਦੀ ਸਹਾਇਤਾ ਵਾਸਤੇ, ਕੋਈ ਉਹਨਾਂ ਦੇ ਘਰ ਬਿਮਾਰੀ ਹੋ ਗਈ। ਚਲੋ ਫੇਰ ਨਹੀਂ ਇਹ ਫਟੀ, ਫੇਰ ਉਹਨਾਂ ਨੇ ਸੋਧਤੀ। ਜਦੋਂ ਗੱਲ ਅਣਖ ਦੀ ਆਵੇ ਨਾ, ਉਦੋਂ ਬਹੁਤ ਕੁਛ ਹੋ ਜਾਂਦਾ ਹੁੰਦਾ। ਪੰਜਾਬ ਸਾਡਾ ਗੁਰਾਂ ਦੇ ਨਾਂ 'ਤੇ ਵਸਦਾ, ਇਹਦਾ ਸੱਭਿਆਚਾਰ, ਇਹਦਾ ਪੌਣ ਪਾਣੀ ਬਹੁਤ ਚੜ੍ਹਦੀ ਕਲਾ ਦਾ। ਪਿਛਲੇ ਦਿਨ ਇੱਕ ਖਬਰ ਚੱਲੀ ਸੀ, ਇੱਕ ਵਿਅਕਤੀ ਨੇ ਆਪਣੀ ਕੁੜੀ ਮਾਰੀ, ਨਾਲੇ ਉਹਦਾ ਪ੍ਰੇਮੀ ਘਰ ਮਿਲਣ ਆਇਆ ਸੀ, ਉਹ ਮਾਰਤਾ। ਅਤੇ ਉਹ ਸੋਸ਼ਲ ਮੀਡੀਆ 'ਤੇ ਬਹੁਤ ਜਿਹੜਾ ਹੈਗਾ ਉਹ ਚੱਲਿਆ, ਸਭ ਲੋਕਾਂ ਨੇ ਦੇਖਿਆ। ਜੇ ਉਹ ਚਾਹੁੰਦਾ, ਕਿਸੇ ਨੂੰ ਕਿਹੜਾ ਪਤਾ ਸੀਗਾ, ਉਹਨਾਂ ਨੂੰ ਜਿਉਂਦੇ ਛੱਡ ਸਕਦਾ ਸੀਗਾ, ਪਰ ਉਹਦੇ ਵਿੱਚ ਅਣਖ ਸੀ, ਗੈਰਤ ਸੀ, ਉਹਨੇ ਮਾਰਤਾ।
ਉਹਨਾਂ ਨੇ ਫੇਰ ਵੀਡੀਓ ਜਾਰੀ ਕਰਤੀ ਜਦੋਂ ਤੁਸੀਂ ਕਿਹਾ ਵੀ ਅਸੀਂ ਕੋਈ ਗੱਲ ਨਹੀਂ ਵੀ ਬਾਣਾ ਲੁਹਾ ਦਾਂਗੇ, ਉਹ ਕਹਿੰਦੇ ਵੀ ਤੁਹਾਨੂੰ ਬਹੁਤ ਕੁਝ ਬੋਲਿਆ ਉਹਨਾਂ ਨੇ, ਫਿਰ ਕਿਹਾ ਕਿ ਐਵੇਂ ਕਿਵੇਂ ਬਾਣਾ ਲੁਹਾ ਦੋਗੇ।
ਜਿਹੜਾ ਬਾਣੇ ਦੇ ਲਾਇਕ ਹੀ ਨਹੀਂ ਹੈਗਾ, ਉਹਦਾ ਬਾਣਾ ਲਹਾਉਣਾ ਹੀ ਪੈਣਾ ਉਹਨੂੰ, ਉਹ ਬਾਣੇ ਦੇ ਲਾਇਕ ਹੀ ਨਹੀਂ ਹੈਗਾ। ਬਾਣਾ ਪਾ ਕੇ ਤੂੰ ਆਪ ਮਾੜੇ ਕੰਮ ਕਰਦਾ, ਕੁੜੀ ਨਾਲ ਬਲਾਤਕਾਰ ਨਰਿੰਦਰ ਕੌਰ ਦੇ ਨਾਲ, ਆਹ ਸਾਰੰਗਪੁਰ ਥਾਣੇ ਦੇ ਵਿੱਚ ਇਹਦੀ ਰਿਪੋਰਟ ਆ, 376 ਇਹ 'ਤੇ ਲੱਗੀ ਹੋਈ ਆ। ਜਿਹੜੇ ਆਪ ਬਲਾਤਕਾਰੀ ਹੋਣ, ਜਿਨ੍ਹਾਂ 'ਤੇ ਆਪ ਕੇਸ ਚੱਲਦਾ ਹੋਵੇ, ਉਹ ਕਿਸੇ ਨੂੰ ਬੱਚੀ ਨੂੰ ਕੀ ਉਹ ਸੁਰੱਖਿਆ ਦੇ ਦੂਗਾ?
ਖਾਲਸੇ ਦੀ ਆ ਵੀ ਨਹੀਂ ਹੈਗੀ ਕਿ ਔਰਤ ਤੇ, ਗਰੀਬ ਤੇ, ਬੱਚੇ ਤੇ ਜਾਂ ਫਿਰ ਨਿਹੱਥੇ ਤੇ ਵਾਰ ਕਰੇ।
ਇਹਦੀ ਭਾਗੀਦਾਰ ਗੌਰਮੈਂਟ ਵੀ ਹੈ। ਗੌਰਮੈਂਟ ਜਿਹੜੇ ਹੁਣ ਚੈਨਲ ਨੇ ਉਹ ਸਾਰੇ ਬੰਦ ਕਰਨੇ ਚਾਹੀਦੇ ਨੇ ਇਹੋ ਜਿਹੇ ਬਲੋਗਰਾਂ ਦੇ। ਬੰਦਾ ਉਹਨਾਂ ਨੇ ਪ੍ਰੋਡਿਊਸਰ RDXS ਕੁੱਟਿਆ ਵੀ ਸੀ ਕੋਟ ਦੁੰਨੇ ਵਾਲਾ ਪਹਿਲਾਂ। ਜਿਹਨੇ ਸੇਵਾ ਕਰਨੀ ਉਹ ਕਰੀ ਜਾਂਦਾ ਰਹਿੰਦਾ। ਕੋਈ ਸਮਾਜ ਦੇ ਵਿੱਚ ਅਣਖੀ ਬੰਦਾ ਹੁੰਦਾ ਜਿਹੜਾ ਇਹ ਨਹੀਂ ਜਰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਪਿਛਲੇ ਦਿਨ ਇੱਕ ਜਿਹੜੀ ਸੋਸ਼ਲ ਮੀਡੀਆ influencer ਹੈਗੀ ਹੈ ਕੰਚਨ ਕੁਮਾਰੀ ਉਰਫ kamal kaur, ਜਿਹਦਾ ਕਤਲ ਹੋਇਆ, ਉਹਨੂੰ ਲੈ ਕੇ ਕਾਫੀ ਜਿਹੜੇ ਨੇ ਉਹ ਬਵਾਲ ਮਚਿਆ ਰਿਹਾ ਹੈ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਉਹਦੇ ਬਾਰੇ ਵੱਖ-ਵੱਖ ਵਿਚਾਰ ਆ ਰਹੇ ਨੇ, ਪਰ ਜਿਹੜੀ ਖਾਸ ਤੌਰ ਤੇ ਗੱਲ ਹੈਗੀ ਹੈ ਕਿ ਸਿੱਖੀ ਔਰ ਸਿੱਖੀ ਦੀ ਜਿਹੜੀ ਰਹਿਤ ਮਰਿਆਦਾ ਜਾਂ ਫਿਰ ਸੰਪਰਦਾਵਾਂ ਦੇ ਵਿੱਚ ਵੀ ਵੱਖ-ਵੱਖ ਵਿਚਾਰ ਜ਼ਰੂਰ ਆ ਰਹੇ ਨੇ। ਹੁਣ ਇੱਕ ਖਾਸ ਕਰਕੇ ਜਿਹੜੀ ਗੱਲ ਹੈਗੀ ਹੈ ਉਹ ਹਰਜੀਤ ਸਿੰਘ rasulpur ਇੱਕ ਜਿਹੜੇ ਨਿਹੰਗ ਨੇ, ਉਹਨਾਂ ਨੇ ਆਪਣੀ ਇੱਕ ਗੱਲ ਕਹੀ ਹੈ, ਪਰ ਉੱਥੇ ਜਿਹੜੀ ਇੱਕ ਪਾਸੇ ਬਹੁਤ ਸਾਰੇ ਹੋਰ ਵਿਚਾਰ ਵੀ ਚੱਲ ਰਹੇ, ਪਰ ਅੱਜ ਅਸੀਂ ਖਾਸ ਤੌਰ ਤੇ ਆਏ ਹੈਗੇ ਤਰਨਾ ਦਲ ਦੇ BaBa Raja Raj singh ਹੋਰਾਂ ਕੋਲ। ਉਹਨਾਂ ਨੇ ਵੀ ਆਪਣੀ ਜਿਹੜੀ ਹੈ ਗੱਲ ਰੱਖੀ ਹੈ, ਕਿਉਂਕਿ rasulpur ਕਾਫੀ ਜ਼ਿਆਦਾ ਟਸਲ ਜਿਹੜੀ ਹੈ ਗੱਲਬਾਤ 'ਚ ਚੱਲ ਰਹੀ ਹੈ। ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿੱਥੋਂ ਤੱਕ ਗੱਲ ਕੀਤੀ ਜਾਵੇ, ਪਹਿਲੇ ਤਾਂ ਮੈਂ ਇਹ ਜ਼ਰੂਰ ਪੁੱਛਣਾ ਚਾਹਾਂਗੀ ਕਿ ਜਿਹੜਾ ਇਹ ਡਿਫਰੈਂਟ ਸੰਪਰਦਾਵਾਂ ਨੇ ਜਾਂ ਡਿਫਰੈਂਟ ਬਾਣੇ 'ਚ ਹੈਗੇ ਨੇ ਨਿਹੰਗ ਸਿੰਘ, ਉਹਨਾਂ ਦੇ ਵਿਚਾਰ ਵੱਖ-ਵੱਖ, ਚਲੋ ਵਿਚਾਰ ਹਰ ਸੰਪਰਦਾ ਜਾਂ ਹਰ ਕਿਸੇ ਇੱਕ ਆਈਡੀਓਲੋਜੀ ਦੇ ਵੱਖ-ਵੱਖ ਹੋ ਸਕਦੇ ਹੈ, ਪਰ ਜਿਹੜਾ ਹੁਣ ਚੱਲ ਰਿਹਾ ਖਾਸ ਕਰਕੇ ਹਰਜੀਤ ਸਿੰਘ rasulpur ਜਿਹੜੇ ਨੇ, ਉਹ ਪਹਿਲੇ ਉਹਨਾਂ ਦੀ ਵੀਡੀਓ ਆਈ ਸੀਗੀ, ਫਿਰ ਉਹਦੇ ਬਾਅਦ ਤੁਸੀਂ ਜਿਹੜਾ ਹੈਗਾ ਤੁਹਾਡੀ ਬੜੀ ਤਿੱਖੀ ਜਿਹੜੀ ਹੈ ਸਟੇਟਮੈਂਟ ਆਈ, ਹੁਣ ਫਿਰ ਉਹ ਜਿਹੜਾ ਆਪਣੀ ਇੱਕ ਸਟੇਟਮੈਂਟ ਦੇ ਰਹੇ ਨੇ। ਇਹ ਸਭ ਕੀ ਚੱਲ ਰਿਹਾ, ਇਹਦਾ ਕੀ ਕੀ ਮਤਲਬ ਨਿਚੋੜ ਕੀ ਨਿਕਲਣ ਵਾਲਾ ਇਹਦਾ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਕਿਸੇ ਨਾਲ ਨਿੱਜੀ ਰੰਜਿਸ਼ ਨਹੀਂ ਹੈ, ਨਾ ਕਿਸੇ ਸਾਡਾ ਵਿਵਾਦ ਆ। ਅਸੀਂ ਗੁਰੂ ਦੇ ਸਿਧਾਂਤਾਂ ਦੀ ਗੱਲ ਕਰਦੇ ਹਾਂ, ਸੱਚ ਬੋਲਣ ਵਾਲਿਆਂ ਦੀ ਗੱਲ ਕਰਦੇ ਹਾਂ, ਜਿਹੜੀ ਪੰਜਾਬ ਦੀ ਗੱਲ ਕਰਦਾ, ਜਿਹੜਾ ਪੰਜਾਬ ਦਾ ਭਵਿੱਖ ਬਚਾਉਣਾ ਚਾਹੁੰਦਾ, ਪੰਜਾਬ ਦੀ ਜ਼ਬਾਨੀ ਨੂੰ ਬਚਾਉਣਾ ਚਾਹੁੰਦਾ, ਨਸ਼ਿਆਂ ਦਾ ਵਿਰੋਧ ਕਰਦਾ, ਆਪਦੇ ਹੱਕਾਂ ਦੀ ਗੱਲ ਕਰਦਾ, ਅਸੀਂ ਉਹਦੇ ਨਾਲ ਖੜ੍ਹੇ ਹਾਂ, ਕੋਈ ਵੀ ਹੋਵੇ ਚਾਹੇ ਉਹ। ਅਤੇ ਪੰਜਾਬ ਗੁਰਾਂ ਦੇ ਨਾਂ 'ਤੇ ਵੱਸਦਾ। ਇੱਥੇ ਯੋਧੇ ਸੂਰਮੇ ਅਣਖੀ ਪੰਜਾਬੀ ਵੱਸਦੇ ਨੇ, ਚਾਹੇ ਕਿਸੇ ਧਰਮ ਦੇ ਨੇ, ਜਿਹੜਾ ਪੰਜਾਬ 'ਚ ਪੈਦਾ ਹੋ ਗਿਆ, ਚਾਹੇ ਮੁਸਲਮਾਨ ਆ, ਚਾਹੇ ਉਹ ਸਿੱਖ ਆ, ਚਾਹੇ ਹਿੰਦੂ ਆ, ਸਾਰੇ ਸਾਡੇ ਭਰਾ ਨੇ। ਅਤੇ ਜਿਹੜੇ ਅਣਖੀ ਨੇ, ਪਰ ਪੰਜਾਬ ਦੇ ਲੋਕਾਂ ਦੇ ਵਿੱਚ ਜੰਮੇ ਜਾਂਦੇ ਅਣਖ ਆ, ਜਦੋਂ ਅਣਖ 'ਤੇ ਗੱਲ ਆ ਜਾਂਦੀ ਬਹੁਤ ਕੁਛ ਹੋ ਜਾਂਦਾ। ਅਤੇ ਸਾਡਾ ਉਹ rasulpur ਨਾਲ ਕੋਈ ਨਿੱਜੀ ਵਿਵਾਦ ਨਹੀਂ ਹੈ, ਨਾ ਸਾਡੀ ਕੋਈ ਨਿੱਜੀ ਉਹਦੇ ਨਾਲ ਦੁਸ਼ਮਣੀ ਆ। ਪਰ ਉਹ ਬਾਣਾ ਪਾ ਕੇ ਜਿਹੜੇ ਗਲਤ ਫੈਸਲੇ ਲੈਂਦਾ, ਕਦੇ ਉਹਨੇ ਪੰਥ ਦੀ ਗੱਲ ਕਰੀ ਨਹੀਂ, ਕਦੇ ਉਹਨੇ ਪੰਜਾਬ ਦੀ ਗੱਲ ਨਹੀਂ ਕਰੀ। ਇੰਨੇ ਮੋਰਚੇ ਲੱਗੇ ਹੋਏ, ਕਿਹਦੇ ਵਿੱਚ ਗਿਆ ਉਹ? ਪੰਜ ਕਿਸਾਨੀ ਮੋਰਚਾ ਲੱਗਿਆ ਰਿਹਾ, ਹੋਰ ਮੋਰਚੇ ਲੱਗੇ ਰਹੇ, ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ। ਹੋਰ ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਬਹੁਤ ਥਾਵੇਂ ਹੋ ਗਏ, ਕਦੇ ਉਹ ਲੋਕ ਬੋਲੇ ਨਹੀਂ ਹੈਗੇ। ਅੱਜ ਉਹ ਜਿਹੜੇ ਸੱਚ ਦੇ ਪਹਿਰਾ ਦੇ ਰਹੇ ਨੇ, ਉਹਨਾਂ 'ਤੇ ਉਂਗਲ ਚੁੱਕ ਰਹੇ ਨੇ। ਅਤੇ ਆਪ ਜਿਹੜੇ ਕਹਿੰਦੇ ਸਾਡੇ ਕੋਲ ਸੁਰੱਖਿਆ ਲਈ ਆਓ ਬੱਚੀਆਂ, ਅਸੀਂ ਬੱਚਿਆਂ ਦੀ ਸੁਰੱਖਿਆ ਕਰਾਂਗੇ, ਕੁੜੀਆਂ ਦੀ, ਅਸੀਂ ਉਹਨਾਂ ਨੂੰ ਸਹਾਇਤਾ ਦੇਵਾਂਗੇ, ਜਿਹੜੇ ਆਪ ਬਲਾਤਕਾਰੀ ਹੋਣ, ਜਿਨ੍ਹਾਂ 'ਤੇ ਆਪ ਕੇਸ ਚੱਲਦਾ ਹੋਵੇ, ਉਹ ਕਿਸੇ ਨੂੰ ਬੱਚੀ ਨੂੰ ਕੀ ਉਹ ਸੁਰੱਖਿਆ ਦੇ ਦੂਗਾ?
ਜੀ ਜੀ।
ਸਾਡੀ ਹੋਰ ਕੋਈ ਲੜਾਈ ਨਹੀਂ, ਸਾਡੀ ਇਹੀ ਨਿੱਜੀ ਇਹੀ ਲੜਾਈ ਆ ਵੀ ਤੂੰ ਬਾਣਾ ਪਾ ਕੇ ਤੂੰ ਆਪ ਮਾੜੇ ਕੰਮ ਕਰਦਾ, ਪਹਿਲਾਂ ਉਹ ਸਾਡਾ ਪਹਿਲਾਂ ਤੈਨੂੰ ਸਜ਼ਾ ਗੌਰਮੈਂਟ ਨੇ ਦੇਣੀ ਆ। ਅਤੇ ਇਹਦੇ ਉੱਤੇ ਪਰਚਾ ਦਰਜ ਹੋਇਆ। ਇਹਨੇ ਫਿਰ ਕਿਹਾ ਸੀਗਾ ਵੀ ਜੇ ਕਿਤੇ ਮੇਰੇ 'ਤੇ ਪਰਚਾ ਦਰਜ ਹੋਵੇ, ਥਾਣਿਆਂ ਦਾ ਨੰਬਰ ਦਿਓ ਕੋਈ, ਦੱਸੋ। ਅਸੀਂ ਕਹਿੰਦਾ ਕਿਤੇ ਮੇਰੇ ਮੁੱਕਰ ਗਿਆ, ਰੌਲਾ ਪਾਉਂਦਾ ਸੀ।
ਜੀ।
ਫਿਰ ਮੈਂ ਪ੍ਰੂਫ ਦਿਖਾ ਤੇ ਵੀ ਆਹ ਜਿਹੜਾ ਹੈਗਾ ਆਹ ਜਿਹੜੀ ਹੈਗੀ ਉਹ ਕੁੜੀ ਨਾਲ ਬਲਾਤਕਾਰ ਨਰਿੰਦਰ ਕੌਰ ਦੇ ਨਾਲ, ਆਹ ਸਾਰੰਗਪੁਰ ਥਾਣੇ ਦੇ ਵਿੱਚ ਇਹਦੀ ਰਿਪੋਰਟ ਆ, 376 ਇਹ 'ਤੇ ਲੱਗੀ ਹੋਈ ਆ। ਅਤੇ 2021 ਦਾ ਜਿਹੜਾ ਉਹ ਮਾਮਲਾ ਗਾ, ਇਹਨੇ ਸਰਕਾਰੀ ਰਸੂਖ ਕਰਕੇ ਇਹ ਜਾਂਦਾ ਆਉਂਦਾ ਸਾਰੇ ਪਾਸੇ, ਇਹਨੇ ਜਿਹੜਾ ਉਹ ਮੁਕੱਦਮਾ ਸੀ ਉਹ ਖਾਰਜ ਕਰਾਤਾ।
ਜੀ।
ਦੁਬਾਰਾ ਫਿਰ ਉਸੇ ਰਿਪੋਰਟ ਦੇ ਆਧਾਰ 'ਤੇ, ਉਸੇ FIR ਦੇ ਆਧਾਰ 'ਤੇ ਹੁਣ ਜੁਡੀਸ਼ੀਅਲ ਕੋਰਟ ਦੇ ਵਿੱਚ ਇੱਥੇ 43 ਨੰਬਰ ਦੇ ਵਿੱਚ ਜਿਹੜਾ ਕੁਸ਼ਲ ਕੁਮਾਰ ਜਾਦਵ ਜੀ ਨੇ ਜੱਜ ਸਾਹਿਬ, ਉਹਨਾਂ ਦੇ ਕੇਸ ਚੱਲਦਾ ਅਤੇ 11 ਜੁਲਾਈ ਉਹਦੀ ਤਰੀਕ ਪਈ ਹੋਈ ਆ।
ਜੀ,
ਅਸੀਂ ਤਾਂ ਇਹ ਦੱਸਿਆ ਗਾ ਅਤੇ ਉਹ ਫਾਲਤੂ ਗੱਲਾਂ ਕਰਦਾ।
ਬੱਬੂ, ਜਿਹੜਾ ਖਾਸ ਕਰਕੇ ਤੁਸੀਂ ਕਿਹਾ ਵੀ ਅਸੀਂ ਬਾਣਾ ਲਹਾ ਦਾਂਗੇ, ਉਹਨੂੰ ਰਿਐਕਟ ਬੜਾ ਕੀਤਾ ਉਹਨਾਂ ਨੇ। ਜੇ ਉਹਨਾਂ ਨੇ ਫੇਰ ਵੀਡੀਓ ਜਾਰੀ ਕਰਤੀ ਜਦੋਂ ਤੁਸੀਂ ਕਿਹਾ ਵੀ ਅਸੀਂ ਕੋਈ ਗੱਲ ਨਹੀਂ ਵੀ ਬਾਣਾ ਲੁਹਾ ਦਾਂਗੇ, ਉਹ ਕਹਿੰਦੇ ਵੀ ਤੁਹਾਨੂੰ ਬਹੁਤ ਕੁਝ ਬੋਲਿਆ ਉਹਨਾਂ ਨੇ, ਫਿਰ ਕਿਹਾ ਕਿ ਐਵੇਂ ਕਿਵੇਂ ਬਾਣਾ ਲੁਹਾ ਦੋਗੇ, ਤੇ ਹੋਰ ਬਹੁਤ ਕੁਝ ਜਿਹੜਾ ਸ਼ਾਇਦ ਤੁਸੀਂ ਸੁਣਿਆ ਹੀ ਹੋਣਾ, ਮੈਂ ਕੀ ਕਹਿਣਾ।
ਦੇਖੋ, ਗੱਲ ਇਹ ਆ ਵੀ ਜਦੋਂ ਬਾਣਾ ਜਿਹੜਾ ਬਾਣੇ ਦੇ ਲਾਇਕ ਹੀ ਨਹੀਂ ਹੈਗਾ, ਉਹਦਾ ਬਾਣਾ ਲਹਾਉਣਾ ਹੀ ਪੈਣਾ ਉਹਨੂੰ, ਉਹ ਬਾਣੇ ਦੇ ਲਾਇਕ ਹੀ ਨਹੀਂ ਹੈਗਾ। ਚਲੋ ਮੈਂ ਸਾਰੀ ਗੱਲਾਂ ਛੱਡਦਾ, ਉਹ ਜਿਹੜਾ ਰਸੂਲਪੁਰੀ ਆ ਉਹ ਆਪਦੇ ਚੈਨਲ 'ਤੇ ਪਾਵੇ, ਚਾਹੇ ਕਿਸੇ ਚੈਨਲ 'ਤੇ ਇਹ ਗੱਲ ਕਹੇ ਵੀ ਮੈਂ ਜੇ ਚੰਗੇ ਕੰਮ ਕੀਤੇ ਨੇ। ਮੈਂ ਸੰਗਤ ਨੂੰ ਪੁੱਛਦਾ, ਲੋਕਾਂ ਨੂੰ ਪੁੱਛਦਾ, ਪੰਜਾਬ ਦਿਆਂ ਨੂੰ, ਜੇ ਮੈਂ ਚੰਗੇ ਕੰਮ ਕੀਤੇ ਨੇ, ਜੇ ਤੁਹਾਨੂੰ ਮੇਰਾ ਚੰਗਾ ਕੰਮ ਲੱਗਦਾ ਹੈ, ਮੈਂ ਬੰਦਾ ਚੰਗਾ, ਫਿਰ ਲੋਕ ਇਹਦਾ ਫੈਸਲਾ ਕਰਨ ਵੀ ਮੈਂ ਬਾਣੇ ਦਾ ਹੱਕਦਾਰ ਹੈਗਾ ਜਾਂ ਨਹੀਂ। ਲੋਕ ਰਾਏ ਦੱਸਣ।
ਜੀ।
ਜੇ ਲੋਕ ਉਹਦੇ ਕਮੈਂਟ ਹੱਕ ਦੇ ਵਿੱਚ ਕਰਦੇ ਨੇ
ਜੀ ਜੀ
ਤੇ ਫਿਰ ਮੈਂ ਕਦੇ ਵੀ ਬੋਲੂੰਗਾ ਨਹੀਂ, ਮੈਂ ਨਹੀਂ ਬੋਲਦਾ ਮੁੜ ਕੇ, ਠੀਕ ਆ ਨਾ?
ਜੀ ਜੀ। ਜੀ।
ਜੇ ਲੋਕਾਂ ਨੇ ਕਮੈਂਟਾਂ ਦੇ ਵਿੱਚ ਇਹ ਕਹਤਾ ਵੀ ਤੂੰ ਬਾਣੇ ਦਾ ਹੱਕਦਾਰ ਨਹੀਂ, ਫਿਰ ਉਹ ਜੇ ਗੈਰਤ ਵਾਲਾ ਬੰਦਾ ਜੇ ਉਹਦੇ ਵਿੱਚ ਅਣਖ ਹੋਊ, ਫਿਰ ਆਪ ਬਾਣਾ ਲਾਹ ਦੇ, ਸਾਨੂੰ ਲੋੜ ਹੀ ਨਾ ਪਵੇ।
ਜੀ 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 ਜੀ।
ਬਾਬਾ ਜੀ, ਜਿਹੜਾ ਕਤਲ ਹੋਇਆ influencer ਦਾ, ਕੁਝ ਕੁ ਲੋਕ ਜਿਹੜੇ ਨੇ ਉਹ ਉਹਦੇ ਹੱਕ 'ਚ ਨੇ, ਕੁਝ ਕੁ ਲੋਕ ਜਿਹੜੇ ਨੇ ਉਹ ਉਹਦੇ ਮਤਲਬ ਵਿਰੋਧ 'ਚ ਨੇ ਵੀ ਕਤਲ ਨਹੀਂ ਹੋਣਾ ਚਾਹੀਦਾ ਸੀ। ਔਰ ਖਾਸ ਕਰਕੇ ਕਿਉਂਕਿ ਜੇ 96 ਕਰੋੜੀ ਜਿਹੜੇ ਬਾਬਾ ਬਲਬੀਰ ਸਿੰਘ ਨੇ ਉਹਨਾਂ ਦੀ ਗੱਲ ਕਰੀ, ਉਹਨਾਂ ਨੇ ਕਿਹਾ ਵੀ ਜਿਹੜਾ ਉਹ ਵੀਡੀਓ ਪਾ ਰਹੇ ਸੀ ਜਾਂ ਜਿਹੜੀ ਉਹ ਕੁੜੀ ਸਾਰਾ ਕੁਝ ਸੀ, ਐਦਾਂ ਦੀ ਵੀਡੀਓ ਠੀਕ ਨਹੀਂ ਹੈਗੀਆਂ ਪਾਣੀਆਂ, ਐਦਾਂ ਦਾ ਲੱਚਰਤਾ ਜਿਹੜੀ ਹੈਗੀ ਆ ਉਹ ਕਾਫੀਆਂ ਨੇ ਜਿਹੜੀ ਹੈਗੀ ਆ ਇਸ ਦੀ ਨਿਖੇਧੀ ਜ਼ਰੂਰ ਕੀਤੀ ਹੈ। ਪਰ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਖਾਲਸੇ ਦੀ ਆ ਵੀ ਨਹੀਂ ਹੈਗੀ ਕਿ ਔਰਤ ਤੇ, ਗਰੀਬ ਤੇ, ਬੱਚੇ ਤੇ ਜਾਂ ਫਿਰ ਨਿਹੱਥੇ ਤੇ ਵਾਰ ਕਰੇ। ਤੁਸੀਂ ਇਹਨੂੰ ਦੋਨੋਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਕੀ ਵਿਚਾਰ ਨੇ?
ਦੇਖੋ, ਸਾਰਿਆਂ ਨੇ ਆਪੋ ਆਪਣੇ ਵਿਚਾਰ ਪੇਸ਼ ਕੀਤੇ ਨੇ। ਕਾਨੂੰਨ ਆ ਜਿਹੜਾ ਸਾਡਾ ਇੱਥੋਂ ਦਾ, ਉਹ ਨਹੀਂ ਕਹਿੰਦਾ ਕਿਸੇ ਨੂੰ ਵੀ ਤੁਸੀਂ ਮਾਰ ਦਿਓ।
ਜੀ।
ਕਾਨੂੰਨ ਕਿਸੇ ਨੂੰ ਹੱਕ ਨਹੀਂ ਦਿੰਦਾ ਕਿਸੇ ਨੂੰ ਮਾਰਨ ਦਾ, ਸਭ ਨੂੰ ਜਿਉਣ ਦਾ ਅਧਿਕਾਰ ਆ। ਪਰ ਜਦੋਂ ਗੱਲ ਅਣਖ ਦੀ ਆਵੇ ਨਾ, ਉਦੋਂ ਬਹੁਤ ਕੁਝ ਹੋ ਜਾਂਦਾ ਹੁੰਦਾ। ਪੰਜਾਬ ਸਾਡਾ ਗੁਰਾਂ ਦੇ ਨਾਂ 'ਤੇ ਵਸਦਾ, ਇਹਦਾ ਸੱਭਿਆਚਾਰ, ਇਹਦਾ ਪੌਣ ਪਾਣੀ ਬਹੁਤ ਚੜ੍ਹਦੀ ਕਲਾ ਦਾ। ਜੇ ਇਹਨੂੰ ਕੋਈ ਗੰਧਲਾ ਕਰਨਾ ਚਾਹੂਗਾ, ਲੋਕ ਇੱਥੇ ਦੇ ਨਹੀਂ ਕਰਨ ਦਿੰਦੇ। ਪਿਛਲੇ ਦਿਨ ਇੱਕ ਖਬਰ ਚੱਲੀ ਸੀ, ਇੱਕ ਵਿਅਕਤੀ ਨੇ ਆਪਦੀ ਕੁੜੀ ਮਾਰੀ, ਨਾਲੇ ਉਹਦਾ ਪ੍ਰੇਮੀ ਘਰ ਮਿਲਣ ਆਇਆ ਸੀ, ਉਹ ਮਾਰਤਾ।
ਜੀ ਜੀ।
ਅਤੇ ਉਹ ਸੋਸ਼ਲ ਮੀਡੀਆ 'ਤੇ ਬਹੁਤ ਜਿਹੜਾ ਹੈਗਾ ਉਹ ਚੱਲਿਆ, ਸਭ ਲੋਕਾਂ ਨੇ ਦੇਖਿਆ। ਜੇ ਉਹ ਚਾਹੁੰਦਾ, ਕਿਸੇ ਨੂੰ ਕਿਹੜਾ ਪਤਾ ਸੀਗਾ, ਉਹਨਾਂ ਨੂੰ ਜਿਉਂਦੇ ਛੱਡ ਸਕਦਾ ਸੀਗਾ। ਪਰ ਉਹਦੇ ਵਿੱਚ ਅਣਖ ਸੀ, ਗੈਰਤ ਸੀ, ਉਹਨੇ ਮਾਰਤਾ। ਉਹ ਕਹਿੰਦਾ ਉਹ ਨਹੀਂ ਸਹਿਆ ਗਿਆ ਉਹ ਤੋਂ। ਜਿਹੜਾ ਅਣਖੀ ਬੰਦਾ ਹੋਊ, ਗੈਰਤਮੰਦ ਹੋਊਗਾ, ਉਹ ਇਹ ਚੀਜ਼ਾਂ ਨਹੀਂ ਦੇਖ ਸਕਦਾ। ਜੇ ਕੋਈ ਬੇਸ਼ਰਮ ਹੁੰਦਾ, ਉਹਦੇ ਉੱਤੇ ਪਰਦਾ ਪਾ ਕੇ ਅਤੇ ਜਿਵੇਂ ਚੱਲਦਾ ਸੀ ਕੰਮ ਚੱਲੀ ਜਾਣ ਦਿੰਦਾ। ਉਹ ਛੱਡ ਵੀ ਸਕਦੇ ਨੇ। ਗੈਰਤਮੰਦ ਲੋਕ ਜਿਹੜੇ ਬੇਸ਼ਰਮ ਨੇ, ਉਹ ਇਸ ਕੰਮਾਂ ਦਾ ਜਿਹੜਾ ਹੈਗਾ ਉਹ ਲੁਕੋ ਲੈਂਦੇ ਨੇ, ਪਰ ਜਿਹੜੇ ਅਣਖੀ ਬੰਦੇ ਨੇ ਉਹ ਨਹੀਂ ਜਰਦੇ। ਜਿਸ ਤਰ੍ਹਾਂ ਉਹਨੇ ਕਤਲ ਕਰਤਾ, ਇਸੇ ਤਰ੍ਹਾਂ ਇਹ ਵੀ ਅਣਖ ਦੀ ਖਾਤਰ ਜਿਹੜਾ ਹੈਗਾ, ਗੈਰਤ ਦੀ ਖਾਤਰ ਜਿਹੜਾ ਇਹ ਕਤਲ ਹੋਇਆ। ਪਰ ਉਹਨਾਂ ਨੂੰ ਕਤਲ ਕਰਨ ਦੀ ਇਜਾਜ਼ਤ ਨਹੀਂ ਹੈ, ਕਿਸੇ ਨੂੰ ਮਾਰਨਾ ਬਿਲਕੁਲ ਗਲਤ ਅਸੀਂ ਕਹਿੰਦੇ, ਕਾਨੂੰਨ ਕਹਿੰਦਾ, ਅਤੇ ਅਸੀਂ ਇਹਦੇ ਹੱਕ ਦੇ ਵਿੱਚ ਨਹੀਂ ਹੈਗੇ। ਬਾਕੀ ਜਿਹੜਾ
ਪਰ ਬਾਬੇ, ਇੱਥੋਂ ਤੱਕ ਇੱਕ ਗੱਲ ਹੋਰ ਵੀ ਘੁੰਮ ਰਹੀ ਹੈ ਜਾਂ ਗੱਲਬਾਤ ਜਿਹੜੀ ਕਰ ਰਹੇ ਹੈ ਜਾਂ ਜਿਹੜੀ ਵੱਖ-ਵੱਖ ਵਿਚਾਰਾਂ ਤੇ ਆਪਾਂ ਡਿਸਕਸ਼ਨ ਕਰ ਰਹੇ ਹਾਂ, ਉਹਦੇ ਤੇ ਆਪਾਂ ਇੱਕ ਤਰ੍ਹਾਂ ਦੀ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਵੀ ਗੱਲ ਆ ਰਹੀ ਹੈ ਵੀ ਔਰਤ ਤੇ ਕਿਉਂ ਚੁਣੀ ਗਈ, ਕਿਉਂਕਿ ਬੰਦੇ ਵੀ, ਮਰਦ ਵੀ ਇਹੋ ਜਿਹੇ ਹੈਗੇ ਨੇ ਜਿਹੜੇ ਕਈ ਇਹੋ ਜਿਹੇ ਕੰਮ ਕਰਦੇ ਨੇ ਜਿਹੜੇ ਕਿ ਇਕੱਲੀ ਇੱਕ ਕਿਸੇ ਔਰਤ ਦੇ ਨਾਲ ਜਾਂ ਕਿਸੇ ਹੋਰ ਪਾਸੇ ਉਹਦੇ ਇਸ ਤਰ੍ਹਾਂ ਦੇ ਕੋਈ ਸੰਬੰਧ ਹੋ ਸਕਦੇ ਆ ਜਾਂ ਇੱਦਾਂ ਦਾ ਕੁਛ ਉਹਨੇ ਕੀਤਾ ਹੋ ਸਕਦਾ ਜਾਂ ਕਈਆਂ ਦੇ ਨਾਲ ਕੁਛ ਇਹੋ ਜਿਹੀ ਕੁਛ ਕੀਤਾ ਹੋ ਸਕਦਾ ਜਾਂ ਲੱਚਰਤਾ ਫੈਲਾਈ ਹੋ ਸਕਦੀ ਹੈ, ਤੇ ਇਕੱਲੀ ਇੱਕ ਔਰਤ ਹੀ ਕਿਉਂ ਚੁਣੀ ਇਸ ਤਰੀਕੇ ਦੇ ਨਾਲ ਵੀ ਇੱਦਾਂ ਵਾਰ ਕਿਉਂ ਕੀਤਾ ਜਾ ਰਿਹਾ? ਖਾਸ ਕਰਕੇ ਹੁਣ ਕਈ ਔਰਤਾਂ ਜਾਂ ਕਈ ਵੱਖ-ਵੱਖ ਤਰ੍ਹਾਂ ਦੇ ਵਿਚਾਰਾਂ ਵਾਲੀਆਂ ਜਿਹੜੀਆਂ ਕੁੜੀਆਂ ਨੇ, ਉਹ ਵੀ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਆ ਕੇ ਇਸ ਗੱਲ ਨੂੰ ਜਿਹੜਾ ਉਹ ਉਭਾਰ ਕੇ ਕਹਿ ਰਹੀਆਂ ਨੇ। ਤੁਸੀਂ ਇਹਦੇ ਬਾਰੇ ਕਿਵੇਂ, ਸਿੱਖੀ ਰਹਿਤ ਮਰਿਆਦਾ ਕਹੀ ਜਾਏ ਜਾਂ ਮਨੁੱਖਤਾ ਦੀ ਜੇ ਗੱਲ ਕੀਤੀ ਜਾਵੇ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਆ, ਆਪੋ ਆਪਣੇ ਸਭ ਦੇ ਵਿਚਾਰ ਨੇ।
ਕੋਈ ਸਾਡੇ ਵਿਚਾਰ ਨਾਲ ਸਹਿਮਤ ਹੋਊਗਾ, ਕੋਈ ਸਾਡੇ ਨਾਲ ਨਹੀਂ ਹੋਊਗਾ।
ਜੀ ਜੀ।
ਗੱਲ ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਜਿਹੜੀ ਕੰਚਨ ਕੁਮਾਰੀ ਸੀ, ਇੱਕ ਤਾਂ ਇਹਨੇ kamal kaur ਨਾਂ ਰੱਖ ਲਿਆ ਸਿੱਖ ਸਮਾਜ ਨੂੰ ਬਦਨਾਮ ਕਰਨ ਵਾਸਤੇ, ਕੌਰ ਲਾ ਲਿਆ ਸ਼ਬਦ ਇੱਕ ਤਾਂ ਉਸ ਤੋਂ।
ਜੀ ਜੀ। ਜੀ ਜੀ।
ਦੂਸਰਾ ਨੰਬਰ ਇਹਨੂੰ ਪਹਿਲਾਂ ਮਹਿਰੋਂ ਨੇ ਕਿਹਾ ਸੀਗਾ, ਉਹ ਤੁਹਾਡੇ ਕੋਲ ਵੀਡੀਓ ਵੀ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ, ਸਮਝਾਈ ਆ ਇਹ।
ਜੀ।
ਅਤੇ ਉਦੋਂ ਵੀ ਉਹਨੇ ਗੱਲਬਾਤ ਕਰਕੇ ਆਪ ਸੁਣੀ ਹੋਣੀ ਸਾਰੀ ਡੈਲੀਕੇਸ਼ਨ ਉਹਨਾਂ ਦੀ। ਉਹਨੇ ਕਿਹਾ ਵੀ ਮੈਂ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਦੀ।
ਜੀ।
ਅਤੇ ਉਹਦੇ ਕੋਈ ਉਹਨੂੰ 2, 1.5, 2 ਲੱਖ ਰੁਪਈਆ ਵੀ ਮਹਿਰੋਂ ਨੇ ਦਿੱਤਾ ਉਹਦੀ ਸਹਾਇਤਾ ਵਾਸਤੇ, ਕੋਈ ਉਹਨਾਂ ਦੇ ਘਰ ਬਿਮਾਰੀ ਹੋ ਗਈ।
ਜੀ।
ਚਲੋ ਫੇਰ ਨਹੀਂ ਇਹ ਫਟੀ, ਫੇਰ ਉਹਨਾਂ ਨੇ ਸੋਧਤੀ, ਉਹਨਾਂ ਨੇ ਜਿਹੜਾ ਹੈਗਾ ਉਹਦਾ ਕਤਲ ਕਰਤਾ। ਨਹੀਂ ਕਰਨਾ ਚਾਹੀਦਾ ਸੀ, ਕਾਨੂੰਨ ਹੈਗਾ। ਹੁਣ ਜੇ ਉਹਨਾਂ ਨੇ ਕਤਲ ਕਰ ਹੀ ਦਿੱਤਾ, ਦੋ ਬੰਦੇ ਫੜੇ ਹੋਏ ਨੇ, ਮਹਿਰੋਂ ਵੀ ਫੜਿਆ ਜਾਊਗਾ ਅਤੇ ਇਹ ਤਾਂ ਕਾਨੂੰਨ ਆ ਨਾ, ਇਹ ਤੋਂ ਕੋਈ ਬਚ ਨਹੀਂ ਸਕਦਾ। ਬਾਕੀ ਦੂਸਰਾ ਉਹਨਾਂ ਦਾ ਕੋਈ ਨਿੱਜੀ ਕਾਰਨ ਤਾਂ ਇਹ ਪੁੱਛਣਾ, ਮੈਂ ਕਹਿਣਾ ਗੱਲ ਕਰਨਾ ਚਾਹੁੰਦਾ ਵੀ ਕਤਲ ਕਿਉਂ ਹੋਇਆ,
ਜੀ।
ਕੀ ਲਾਲਚ ਸੀ ਉਹਨਾਂ ਨੂੰ? ਜੇ ਉਹਨਾਂ ਨੂੰ ਕੋਈ ਪੈਸੇ ਟਕੇ ਦਾ ਲਾਲਚ, ਕੋਈ ਉਹਨਾਂ ਨੂੰ ਜ਼ਮੀਨ ਜਾਇਦਾਦ ਦਾ ਲਾਲਚ, ਕਿਉਂ ਕਤਲ ਕਰਿਆ?
ਜੀ ਜੀ।
ਹੁਣ ਉਹ ਤਾਂ ਮਰ ਗਈ। ਇਹ ਜਿਹੜੇ ਨੌਜਵਾਨ ਨੇ ਇਹ 25 25, 30 30 ਸਾਲ ਦੇ ਨੇ।
ਜੀ ਜੀ।
ਜਦੋਂ ਕੇਸ ਪੈ ਕੇ ਅੰਦਰ ਹੋ ਗਏ, ਫੇਰ ਖਬਰ ਹੁਣ ਕਦੋਂ ਉਹਨਾਂ ਨੂੰ ਬਾਹਰ ਕੱਢਣਗੇ। ਇੱਥੇ ਬੰਦੀ ਸਿੰਘਾਂ ਦੀ ਮੋਰਚਾ ਲਾਇਆ ਹੋਇਆ ਅਤੇ ਜਿਹੜੇ ਸਾਡੇ ਬੰਦੀ ਸਿੰਘ ਨੇ ਉਹ 30 ਸਾਲ ਹੋ ਗਏ ਉਹਨਾਂ ਨੂੰ, 35 ਸਾਲ ਹੋ ਗਏ, ਉਹਨਾਂ 'ਤੇ ਕੋਈ ਕੇਸ ਨਹੀਂ ਹੈਗਾ, ਸਾਰੇ ਬਰੀ ਹੋਏ ਹੋਏ ਨੇ, ਸਜ਼ਾਵਾਂ ਉਹਨਾਂ ਨੇ ਡਬਲ ਭੁਗਤਣੀਆਂ, ਫੇਰ ਵੀ ਗੌਰਮੈਂਟ ਉਹਨਾਂ ਨੂੰ ਛੱਡ ਨਹੀਂ ਰਹੀ।
ਜੀ। ਜੀ।
ਅਤੇ ਇਹਨਾਂ ਨੂੰ ਕਦੋਂ ਛੱਡਿਆ?
ਜੀ।
ਅਤੇ 25 30 ਸਾਲ ਦੇ ਹੋ ਗਏ ਨੇ, ਜੇ 20 25 ਸਾਲ ਉਹਨਾਂ ਦੇ ਜੇਲ੍ਹ 'ਚ ਲੱਗ ਗਏ, ਮਗਰ ਕੀ ਰਹਿ ਗਿਆ ਉਹਨਾਂ ਦਾ?
ਜੀ ਜੀ।
ਜਵਾਨੀ ਤਾਂ ਉਹਨਾਂ ਦੀ ਖਰਾਬ ਹੋ ਗਈ ਨਾ ਜੇਲ੍ਹਾਂ 'ਚ ਹੀ।
ਜੀ ਜੀ।
ਫਿਰ ਉਹ ਵੀ ਦੇਖੋ ਨਾ ਵੀ ਉਹਨਾਂ ਨੇ ਕਿਉਂ ਕਦੇ, ਸਿਰਫ ਕਾਰਨ ਇਹੀ ਆ ਵੀ ਪੰਜਾਬ ਦੇ ਵਿੱਚ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਨੰਗੇਜ, ਲੱਚਰਤਾ, ਅਸ਼ਲੀਲਤਾ ਫੈਲਾਈ ਜਾ ਰਹੀ, ਤਾਂ ਉਹਨਾਂ ਨੇ ਇਹ ਕਦਮ ਚੱਕਿਆ। ਇਸ ਕਰਕੇ ਇਹਦੀ ਭਾਗੀਦਾਰ ਗੌਰਮੈਂਟ ਵੀ ਹੈ। ਗੌਰਮੈਂਟ ਜਿਹੜੇ ਹੁਣ ਚੈਨਲ ਨੇ ਉਹ ਸਾਰੇ ਬੰਦ ਕਰਨੇ ਚਾਹੀਦੇ ਨੇ ਇਹੋ ਜਿਹੇ ਬਲੋਗਰਾਂ ਦੇ। ਅਤੇ ਬਾਕੀ ਬੰਦਾ ਉਹਨਾਂ ਨੇ ਪ੍ਰੋਡਿਊਸਰ RDXS ਕੁੱਟਿਆ ਵੀ ਸੀ ਕੋਟ ਦੁੰਨੇ ਵਾਲਾ ਪਹਿਲਾਂ, ਠੀਕ ਹੈ ਨਾ?
ਜੀ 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 ਜੀ।
ਅਤੇ ਜਿਹਨੇ ਸੇਵਾ ਕਰਨੀ ਉਹ ਕਰ ਹੀ ਜਾਂਦਾ ਰਹਿੰਦਾ। ਕੋਈ ਸਮਾਜ ਦੇ ਵਿੱਚ ਅਣਖੀ ਬੰਦਾ ਹੁੰਦਾ ਜਿਹੜਾ ਇਹ ਨਹੀਂ ਜਰਦਾ। ਅਤੇ ਬਾਕੀ ਹੁਣ ਗੌਰਮੈਂਟ ਨੂੰ ਇਹ ਐਕਸ਼ਨ ਲੈਣਾ ਚਾਹੀਦਾ। ਜਿਹੜੇ ਹੋਰ ਬੰਦੇ ਨੇ ਜਿਹੜੇ ਅੱਜ ਹੁਣ ਖਬਰ ਚੱਲੀ ਜਾਂਦੀ ਹੈ ਇੱਕ, ਜਿਹੜੇ ਮਹਿਰੋਂ ਦੇ ਹੱਕ ਦੇ ਵਿੱਚ ਬੋਲਦੇ ਨੇ ਬੰਦੇ, ਉਹਨਾਂ ਦੇ 126 ਜਿਹੜੇ ਅਕਾਊਂਟ ਬੰਦ ਕਰਤੇ ਅਤੇ ਜਿਹੜੇ ਲੱਚਰਤਾ ਫੈਲਾ ਰਹੇ ਨੇ ਉਹਨਾਂ ਦਾ ਹਜੇ ਇੱਕਦਮ ਨਹੀਂ ਕੀਤਾ।
ਜੀ। ਹੂੰ।
ਉਹ ਵੀ ਗੌਰਮੈਂਟ ਕਰੇ ਨਾ। ਜੇ ਗੌਰਮੈਂਟ ਚਾਹੁੰਦੀ ਇਹ ਲੱਚਰਤਾ ਨਾ ਫੈਲੇ, ਇਹ ਜਿਹੜਾ ਹੈਗਾ ਵਿਵਾਦ ਨਾ ਹੋਵੇ, ਸੋਸ਼ਲ ਮੀਡੀਆ 'ਤੇ ਗੰਦ ਨਾ ਪਵੇ, ਤਾਂ ਉਹ ਬੰਦ ਕਰ ਸਕਦੀ ਆ। ਜੇ ਪਹਿਲਾਂ ਸੋਚ ਲੈਂਦੀ ਗੌਰਮੈਂਟ, ਹੋ ਸਕਦਾ ਤੇ ਉਹ ਕੰਚਨ ਕੁਮਾਰੀ ਜਿਉਂਦੀ ਹੁੰਦੀ, ਨਾ ਮਾਰਿਆ ਜਾਂਦਾ ਉਹਨੂੰ। ਇਹਦੇ ਵਿੱਚ ਭਾਗੀਦਾਰ ਸਰਕਾਰ ਵੀ ਆ, ਸਰਕਾਰ ਦਾ ਵੀ ਓਡਾ ਹੀ ਹੱਥ ਆ ਕਿ ਲੱਚਰਤਾ ਨੂੰ, ਅਸ਼ਲੀਲਤਾ ਨੂੰ ਪ੍ਰਮੋਟ ਕਰਨ ਵਾਸਤੇ ਜਿਹੜੇ ਉਹ ਚੈਨਲ ਨੇ ਉਹ ਖੁੱਲ੍ਹੇ ਛੱਡ ਰੱਖੇ ਨੇ, ਉਹਨਾਂ 'ਤੇ ਕੋਈ ਪਾਬੰਦੀ ਨਹੀਂ, ਉਹਨਾਂ ਦਾ ਕੋਈ ਚੈਨਲ ਨਹੀਂ ਬੰਦ।
ਜੀ।
ਜਿਹੜਾ ਕੋਈ ਹੱਕ ਸੱਚ ਦੀ ਪੰਜਾਬ ਦੀ ਗੱਲ ਕਰਦਾ, ਉਹਨਾਂ ਦੇ ਚੈਨਲ ਬੰਦ, ਉਹਨਾਂ ਦੇ ਪੇਜ ਬੰਦ।
ਜੀ ਜੀ।
ਜਿੱਥੋਂ ਤੱਕ ਹੁਣ ਜੇ ਗੱਲ ਕਰੀਏ ਬਾਬਾ ਜੀ, ਆਖਰਕਾਰ ਜਿਹੜਾ ਹੈਗਾ ਸਮਾਜ ਨੂੰ ਸੁਧਾਰਨ ਦਾ ਜਾਂ ਫਿਰ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਸਿੱਖੀ ਦੇ ਨਾਲ ਜੋੜਨ ਦਾ ਹੋਰ ਰਸਤਾ ਨਹੀਂ, ਜਿਸ ਤਰੀਕੇ ਦੇ ਨਾਲ ਕਿ ਪ੍ਰਚਾਰ ਪ੍ਰਸਾਰ ਜਾਂ ਜ਼ਿਆਦਾ ਵਧਾਉਣਾ ਚਾਹੀਦਾ? ਕਿਉਂਕਿ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਸੋਸ਼ਲ ਮੀਡੀਆ ਪਹਿਲੀ ਵਾਰ ਤਾਂ ਹੋ ਨਹੀਂ ਰਿਹਾ, ਬਹੁਤ ਸਾਲਾਂ ਦਾ ਇਹ ਚੱਲ ਰਿਹਾ, ਕੋਈ ਪਹਿਲੀ ਵਾਰ ਤਾਂ ਨਹੀਂ ਹੋਇਆ। ਪਰ ਜਿਸ ਤਰੀਕੇ ਦੇ ਨਾਲ ਹੋਰ ਵੀ ਕੋਈ ਤਰੀਕਾ ਉਸਦਾ ਕਿ ਜਿਸ ਦੇ ਬਜਾਏ ਕਿ ਇਸ ਤਰੀਕੇ ਦੇ ਨਾਲ ਹੱਥ ਕਾਨੂੰਨ ਆਪਣੇ ਹੱਥ 'ਚ ਲੈਣਾ ਪਏ, ਇਸ ਤਰੀਕੇ ਦੇ ਨਾਲ ਕੰਮ ਕਰਨਾ ਪਏ, ਕਿਉਂਕਿ ਨਾ ਨਾ ਕਰਦੇ ਫਿਰ ਉਹਦੇ ਕਈ ਵਿਚਾਰਾਂ ਬਣ ਜਾਂਦੀਆਂ ਨੇ।
ਮੈਂ ਤਾਂ ਪਹਿਲਾਂ ਹੀ ਕਹਿੰਦਾ ਗੌਰਮੈਂਟ ਕੁਛ ਵੀ ਕਰ ਸਕਦੀ ਆ। ਜੇ ਗੌਰਮੈਂਟ ਜਿਹੜਾ ਅਸ਼ਲੀਲਤਾ ਫੈਲਾਉਂਦੇ ਨੇ, ਜਿਹੜੇ ਇਹੋ ਜਿਹੇ ਕੰਟੈਕਟ ਪਾਉਂਦੇ ਨੇ, ਚਾਹੇ ਉਹ ਬੰਦਾ ਚਾਹੇ ਉਹ ਬੀਬੀ ਆ, ਕੋਈ ਵੀ ਇਹੋ ਜਿਹੀ ਗੱਲਬਾਤ ਕਰਦਾ ਹੈਗਾ, ਉਹਦੇ ਚੈਨਲ 'ਤੇ ਤੁਰੰਤ ਪਾਬੰਦੀ ਲੱਗਣੀ ਚਾਹੀਦੀ ਹੈ, ਹਟਣੇ ਚਾਹੀਦੇ। ਜਦੋਂ ਉਹਨਾਂ ਦੇ ਚੈਨਲ ਹੀ ਬੰਦ ਹੋ ਗਏ ਫਿਰ ਦਿਖਾਉਣਗੇ ਕੀ, ਉਹ ਪਾਉਣਗੇ ਕੀ?
ਜੀ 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 ਜੀ।
ਇਸ ਕਰਕੇ ਸਰਕਾਰ ਨੂੰ ਜਿਹੜਾ ਹੈਗਾ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਉਹਨੂੰ ਵੀ ਅਸੀਂ ਬਚਾਉਣਾ, ਉਹਨੂੰ ਵੀ ਦੇਖਣਾ ਵੀ ਉਹ ਗਲਤ ਨਾ ਰਾਹ ਨਾ ਲੱਗੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ। ਸਰਕਾਰ ਨੂੰ ਵੀ ਇਹਦੇ ਵਿੱਚ ਖਾਸ ਧਿਆਨ ਦੇਣਾ ਚਾਹੀਦਾ ਵੀ ਨਾ ਕੋਈ ਇਹੋ ਜਿਹਾ ਅਗਾਂਹ ਨੂੰ ਘਟਨਾ ਹੋਵੇ ਅਤੇ ਉਹ ਜਿਹੜੀ ਕੋਈ ਐਸੀ ਖਬਰ ਨਾ ਆਵੇ ਅਤੇ ਨਾ ਹੀ ਕੋਈ ਸਾਡਾ ਬੱਚੇ ਬੱਚਿਆਂ ਦੇ ਕੋਈ ਇਹੋ ਜਿਹਾ ਪ੍ਰਭਾਵ ਪਵੇ ਜਿਹਦੇ ਨੂੰ ਦੇਖਣ ਦੇ ਨਾਲ ਸਾਡੇ ਬੱਚੇ ਬੱਚਿਆਂ ਦਾ ਭਵਿੱਖ ਵਿਗੜੇ, ਉਹਨਾਂ ਉੱਤੇ ਤੁਰੰਤ ਪਾਬੰਦੀ ਲਾਈ ਜਾਵੇ।
ਬਾਬਾ ਜੀ, ਜਿੱਥੋਂ ਤੱਕ ਖਾਸ ਕਰਕੇ ਸਿੱਖੀ ਦੀ ਗੱਲ ਕਰੀਏ, ਜਿੱਦਾਂ ਰਾਜਨੀਤੀ ਦੀ ਵੀ ਗੱਲ ਕਰ ਲਈਏ, Politics ਦੀ ਵੀ ਗੱਲ ਕਰ ਲਈਏ, ਅਕਾਲੀ ਦਲ ਦੀ ਜਿਸ ਤਰੀਕੇ ਦੇ ਨਾਲ ਗੱਲ ਹੈਗੀ ਹੈ, ਉਹ ਸਾਰੇ ਦੇ ਸਾਰੇ ਵੱਖ-ਵੱਖ ਛੋਟੇ-ਛੋਟੇ ਕਾਫੀ ਅਕਾਲੀ ਦਲ ਬਣ ਗਏ। ਹਮੇਸ਼ਾ ਕਿਹਾ ਜਾਂਦਾ ਰਿਹਾ ਵੀ ਉਹ ਪਾਰਟੀਆਂ ਜਿਹੜੀਆਂ ਇੱਕ ਛਤਰੀ ਦੇ ਥੱਲੇ ਆ ਜਾਣ ਤਾਂ ਜ਼ਿਆਦਾ ਵਧੀਆ। ਐਸੇ ਤਰੀਕੇ ਨਾਲ ਸੰਪਰਦਾਵਾਂ ਬਹੁਤ ਸਾਰੀਆਂ ਨੇ। ਹੁਣ ਜਿਵੇਂ ਫਿਰ ਦੁਬਾਰਾ ਤੋਂ ਆਉਂਦੇ ਹਾਂ, ਜਿਹੜੇ Rasulpur ਨੇ, ਉਹਨਾਂ ਨੇ ਦੁਬਾਰਾ ਤੋਂ ਤੁਹਾਡੇ ਲਈ ਇੱਕ ਵੀਡੀਓ ਜਿਹੜੀ ਪਾਈ, ਤੁਸੀਂ ਸੁਣ ਲਈ ਹੋਣੀ ਹੈ। ਫਿਰ ਇਸ ਤਰੀਕੇ ਦੇ ਨਾਲ ਜਦੋਂ ਸੰਪਰਦਾਵਾਂ ਦੇ ਜਿਹੜੇ ਹੈਗੇ ਨੇ ਬਾਣੇ ਵਿੱਚ ਨਿਹੰਗ ਸਿੰਘ ਬਾਬੇ ਨੇ, ਉਹ ਆਹਮਣੇ ਸਾਹਮਣੇ ਹੁੰਦੇ ਹੈ, ਬਜਾਏ ਕਿ ਇਕੱਠੇ ਹੋ ਕੇ ਇਸ ਗੱਲ ਨੂੰ ਵਿਚਾਰ ਨਹੀਂ ਕਰਨਾ ਚਾਹੀਦਾ ਵੀ ਇਸ ਚੀਜ਼ ਨੂੰ ਬੱਚਿਆਂ ਨੂੰ ਜਾਂ ਅੱਜ ਦੀ ਜਨਰੇਸ਼ਨ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਮੋੜ ਕੇ ਲਿਆਇਆ ਜਾਵੇ, ਜਿਹਦੇ ਨਾਲ ਕਿ ਉਹਨਾਂ ਨੂੰ ਸਿੱਖਿਆ ਵੀ ਦਿੱਤੀ ਜਾਵੇ, ਬਜਾਏ ਕਿ ਇੱਕੋ ਦੂਜੇ ਦੇ ਆਹਮਣੇ ਸਾਹਮਣੇ ਹੋਣਾ?
ਦੇਖੋ, ਮੈਨੂੰ ਦੱਸਿਆ ਕਿਹੜੀ ਸੰਪਰਦਾ ਨਾਲ ਸੰਬੰਧ ਆ, ਕਿਹੜੇ ਦਲ ਦੇ ਨੇ, ਜਦੋਂ ਹੈ ਹੀ ਨਹੀਂ ਕਿਸੇ ਦਲ ਦਾ, ਨਹੀਂ ਕਿਸੇ ਦੇ ਲੈਣਾ ਦੇਣਾ, ਆਪ ਹੀ ਬਾਣਾ ਪਾ ਲਿਆ ਉਹਨੇ, ਫਿਰ ਅਸੀਂ ਉਹਨਾਂ ਨਾਲ ਕਿਵੇਂ ਬੈਠਾਂ? ਕਿਹੜੇ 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 ਸੰਪਰਦਾ ਦੀ ਤੁਸੀਂ ਗੱਲ ਕਰਦੇ ਹੋ? ਉਹਦੀ ਕੋਈ ਸੰਪਰਦਾ ਨਹੀਂ, ਲੈਣਾ ਦੇਣਾ ਨਹੀਂ, ਆਪ ਮੁਹਾਰੇ ਆਪ ਹੀ ਬਣਿਆ ਹੋਇਆ ਸਰਕਾਰ ਦਾ ਬੰਦਾ, ਉਹ ਸਰਕਾਰੀ ਗੱਲਾਂ ਕਰਦਾ। ਇਸ ਕਰਕੇ ਸਾਨੂੰ ਉਹਨਾਂ ਦੇ ਨਾਲ ਕੋਈ ਲੈਣ ਦੇਣ ਨਹੀਂ। ਅਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਵੀ ਅਸੀਂ ਉਹਨਾਂ ਨਾਲ ਕੋਈ ਉਲਝਣਾ ਨਹੀਂ ਚਾਹੁੰਦੇ। ਉਹ ਸੰਗਤ ਨੂੰ ਦੱਸੇ ਵੀ ਮੈਂ ਬਾਣੇ ਦੇ ਲਾਇਕ ਹੈਗਾ ਜਾਂ ਨਹੀਂ, ਇਹ ਦੱਸੇ, ਆਪ ਹੀ ਸੰਗਤ ਫੈਸਲਾ ਕਰ ਦੂਗੀ। ਕਮੈਂਟ ਪੜ੍ਹ ਲਓ, ਜਦੋਂ ਬੋਲਦਾ ਉਹਦੇ ਥੱਲੇ ਕਮੈਂਟ, ਸੰਗਤ ਆਪ ਹੀ ਉਹਦਾ ਸਵਾਗਤ ਕਰੀ ਜਾਂਦੀ ਹੈ, ਫੁੱਲਾਂ ਦੇ ਹਾਰ ਪਾਉਂਦੇ ਆ, ਜੁੱਤੀਆਂ ਦੇ ਹਾਰ ਪਾਉਂਦੇ ਆ, ਉਹ ਸੰਗਤ ਆਪ ਹੀ ਦੱਸੀ ਜਾਂਦੀ, ਲੋਕ ਦੱਸੀ ਜਾਂਦੇ ਨੇ ਵੀ ਉਹ ਕਿੰਨਾ ਕੁ ਚੰਗਾ ਕੀ ਕੰਮ ਕਰਦਾ ਪੰਜਾਬ ਦਾ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡੇ ਚੈਨਲ ਦਾ।
ਇਹ ਸਾਡੇ ਨਾਲ ਸੀਗੇ ਨਿਹੰਗ ਬਾਬਾ ਤਰਨਾ ਦਲ ਦੇ ਨੇ BaBa Raja Raj singh. ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਖੁੱਲ੍ਹ ਕੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਜਿੱਥੋਂ ਤੱਕ ਲੱਚਰਤਾ ਦੀ ਗੱਲ ਹੈਗੀ ਹੈ ਤੇ ਜ਼ਰੂਰ ਗਵਰਨਮੈਂਟ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਇਹੋ ਜਿਹੇ ਪਲੇਟਫਾਰਮਸ ਨੂੰ ਬੰਦ ਕਰ ਦਿੱਤਾ ਜਾਏ, ਬੈਨ ਕੀਤਾ ਜਾਵੇ ਔਰ ਜਿਹੜੀ ਸਾਡੀ ਪੀੜ੍ਹੀ ਹੈਗੀ ਹੈ ਉਹਨੂੰ ਇਸ ਪਾਸੇ ਤੋਂ ਹਟਾਇਆ ਜਾਵੇ ਜਾਂ ਉਸ ਤੇ ਕੋਈ ਠੱਲ ਪਾਈ ਜਾਵੇ। ਪਰ ਉਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਇੱਦਾਂ ਦੀਆਂ ਵੀਡੀਓਜ਼ ਨਹੀਂ ਪਾਉਣੀਆਂ ਚਾਹੀਦੀਆਂ ਸੀਗੀਆਂ। ਪਰ ਜਿੱਥੋਂ ਤੱਕ ਹਰਜੀਤ ਸਿੰਘ rasulpur ਦੀ ਗੱਲ ਹੈ ਤੇ ਉਹ ਉਹਨਾਂ ਨੂੰ ਜਿਹੜਾ ਹੈ ਉਹਨਾਂ ਨੇ ਆੜੇ ਹੱਥੀਂ ਹੀ ਲਿਆ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।